ਲਓ ਜੀ ਦੋਸਤੋ, ਆਪਾਂ ਇਸ ਟਾਈਮ ਖੜੇ ਆ ਖਨੌਰੀ ਬਾਰਡਰ ਤੇ, ਤੇ ਪਿੰਡ ਨਹੀਆਂ ਵਾਲੇ ਦੀ ਜਿਹੜੀ ਟਰਾਲੀ ਖੜੀ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਬਾਈਆਂ ਨੇ ਨਾ ਆਹ ਟਰੈਕਟਰ ਜਥੇਬੰਦੀ ਲਈ ਸਪੈਸ਼ਲ ਕਾਈ ਨੇ, ਪਿੰਡ ਦਿਆਂ ਨੇ ਮਤਲਬ ਪੈਸੇ ਇਕੱਠੇ ਕਰਕੇ, ਫੰਡ ਇਕੱਠਾ ਕਰਕੇ ਟਰੈਕਟਰ ਸਪੈਸ਼ਲ ਲਿਆ, ਠੀਕ ਹੈ ਜੀ। ਫਿਰ ਆਹ ਟਰਾਲੀ ਸਪੈਸ਼ਲ ਬਣਾਈ ਹੈ ਇਸ ਅੰਦੋਲਨ ਲਈ। ਸੋ ਆਜੋ ਤੁਹਾਨੂੰ ਦਿਖਾਉਂਦੇ ਆ। ਸੋ ਇਹ ਉਹ ਬਾਈ ਨੇ, ਨਹੀਆਂ ਵਾਲਾ ਪਿੰਡ ਆ ਬਠਿੰਡੇ ਕੋਲ, ਜਿੱਥੇ ਐਤਕੀ ਪਰਾਲੀ ਨੂੰ ਅੱਗ ਲਾਉਣ ਵਾਲਾ ਅੱਗੇ ਕੇਸ ਨਹੀਂ ਸਾਹਮਣੇ ਆਇਆ ਸੀਗਾ, ਚੱਕਰ ਪੈ ਗਿਆ ਸੀ। ਬਹੁਤ ਸੋਹਣੀ ਮਤਲਬ ਟਰਾਲੀ ਤਿਆਰ ਕੀਤੀ ਇਹਨਾਂ ਨੇ। ਆ ਵੀ ਤਕੜੀਆਂ ਫੱਟੀਆਂ ਲਾ ਕੇ ਨਾ, ਪੂਰੀਆਂ ਜਿਹੜੀਆਂ ਭਾਰੀਆਂ ਹੁੰਦੀਆਂ ਨੇ ਪਹਿਲਾਂ ਆਪਣੇ ਗੱਡਿਆਂ ਗੁੱਡਿਆਂ ਨੂੰ ਲੱਗਦੀਆਂ, ਉਹ ਲਾ ਕੇ, ਪੱਖਾ ਲਾ ਕੇ, ਇੱਧਰ ਪੂਰਾ ਵਧੀਆ ਉੱਤੇ ਟਿਊਬਾਂ ਵਗੈਰਾ ਲਾ ਕੇ, ਸਾਰਾ ਬਿਜਲੀ ਦੀ ਫਿਟਿੰਗ ਕਰਕੇ, ਆ ਏਸੀ ਦਾ ਰਿਮੋਟ ਪਿਆ ਥੱਲੇ, ਰਿਮੋਟ ਏਸੀ ਲੱਗਿਆ ਹੋਇਆ, ਠੀਕ ਹੈ ਜੀ। ਪੂਰਾ ਵਧੀਆ ਜਿਹੜਾ ਜੁਗਾੜ ਕਰਕੇ ਲੈ ਕੇ ਆਏ ਬਾਈ, ਬਹੁਤ ਮਜ਼ਬੂਤ ਆ ਜਿਹੜੀ ਟਰਾਲੀ ਬਣੀ ਹੋਈ ਆ। ਤੇ ਠੀਕ ਹੈ ਜੀ। ਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ, ਪੇਜ ਨੂੰ ਕਰਿਓ ਫੋਲੋ। ਧੰਨਵਾਦ ਜੀ।